ਮਿਤੀ 7 ਸਤੰਬਰ 2025 ਨੂੰ ਇੱਕ ਦਰਖਾਸਤ ਜੁਤਿੰਦਰਪਾਲ ਸਿੰਘ ਸੀਨੀਅਰ ਮੈਨੇਜਰ ਪੰਜਾਬ ਐਂਡ ਸਿੰਧ ਬੈਂਕ ਕੋਟ ਮੰਗਲ ਸਿੰਘ ਕਰਨਤਾ ਰੋਡ ਅਮਰਸਰ ਵੱਲੋਂ ਮਸੂਲ ਹੋਈ ਸੀ ਜਿਸ ਨੇ ਦੱਸਿਆ ਕਿ ਮਿਤੀ 7 ਸਤੰਬਰ 2025 ਨੂੰ ਜਦ ਸਵੇਰ 9 ਵਜੇ ਉਹ ਬ੍ਰਾਂਚ ਪਹੁੰਚਿਆ ਉਸਨੇ ਏਟੀਐਮ ਦਾ ਜਿਹੜਾ ਸ਼ਟਰ ਹੈ ਉਹ ਟੁੱਟਾ ਹੋਇਆ ਪਾਇਆ ਤੇ ਖੁੱਲਾ ਸੀ ਤੇ ਏਟੀਐਮ ਮਸ਼ੀਨ ਦੀ ਭੰਤੂਰ ਕਰਕੇ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ ਗਈ ਜਿਸ ਤੇ ਐਸੇ ਦਿਲਬਾਖ ਸਿੰਘ ਨੇ ਅਰਖਾਤ ਮਸੂਲ ਕਰਕੇ ਉਹਦੇ ਪਰਚਾ ਦਰਜ ਕੀਤਾ ਜਿਸ ਤੋਂ ਬਾਅਦ ਸਰਕਾਰ ਗੁਰਪ੍ਰੀਤ ਸਿੰਘ ਪੁਲਰ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਹਦਾਇਤਾਂ ਹੋਈਆਂ ਤੇ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਜਿਸ ਤੇ ਪੁਲਿਸ ਪਾਰਟੀ ਮੁਖਬਰ ਦੀ ਇਤਲਾਹ ਤੇ ਸ਼ਰਨਜੀਤ ਸਿੰਘ ਉਰਫ ਲਵ ਪੁੱਤਰ ਗੁਰਦੇਵ ਸਿੰਘ ਵਾਸੀ ਬਰਿਆੜ ਬਲਵਿੰਦਰ ਸਿੰਘ ਉਰਫ ਬਿੱਲਾ ਪੁੱਤਰ ਗਗਪਾਰ ਸਿੰਘ ਵਾਸੀ ਪੱਤੀ ਗਿੱਲਾ ਫਤਾਪੁਰ ਸੋਨੂ ਉਰਫ ਕਾਤੀਆ ਪੁੱਤਰ ਬਲਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇਹਨਾਂ ਕੋਲੋਂ ਇੱਕ ਸੱਪਲ ਲੋਹੇ ਦੀ ਜਿਸ ਦੇ ਨਾਲ ਏਟੀਐਮ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ ਉਹ ਬਰਾਮਦ ਕੀਤੀ